ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ, ਆਓ ਖਾਲਸਾ ਜੀ ਤੁਹਾਨੂੰ ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਦੇਗ ਤੇਗ, ਦੇਗ ਤੇਗ, ਪੰਥ ਕੀ, ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਆਕੀ ਰਹਿਣਾ, ਆਕੀ ਰਹਿਣਾ।
ਜੀਤ, ਜੀਤ। ਖਾਲਸਾ, ਖਾਲਸਾ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਖਾਲਸਾ, ਖਾਲਸਾ। ਫਤਿਹ ਫਤਿਹ। ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ ਆਪੋ ਆਪਣਾ ਸਥਾਨ ਲੈਂਦੇ ਜਾਓ ਅਤੇ ਸੇਵਾਦਾਰ ਆਪਣੀ ਆਪਣੀ ਸੇਵਾ ਤੇ ਹਾਜ਼ਰ ਹੋ ਜਾਓ ਜੀ। ਹੁਣ ਇੱਕ ਸ਼ਬਦ ਬੇਟੀ ਤ੍ਰਿਪਤ ਕੌਰ ਸੰਗਤਾਂ ਨੂੰ ਸੁਣਾ ਕੇ ਨਿਹਾਲ ਕਰਨਗੇ, ਨਾਲ ਜਸਕੰਬਰ ਸਿੰਘ ਸੰਗਤਾਂ ਨੂੰ ਤਬਲਾ ਸੁਣਾ ਕੇ ਨਿਹਾਲ ਕਰਨਗੇ ਜੀ। ਸਾਰੀਆਂ ਸੰਗਤਾਂ ਚੁੱਪ ਦਾ ਦਾਨ ਬਖਸ਼ਦੇ ਹੋਏ ਤਾਂ ਕਿ ਆਪਾਂ ਕੀਰਤਨ ਸ਼ੁਰੂ ਕਰ ਸਕੀਏ। ਇੱਕ ਸ਼ਬਦ ਹੁਣ ਬੱਚੇ ਪੜ੍ਹਨਗੇ, ਉਹਨਾਂ ਤੋਂ ਉਪਰੰਤ ਭਾਈ ਅਮਰਜੀਤ ਸਿੰਘ ਜੀ ਉਹ ਤਿਆਰ ਰਹਿਣ, ਉਹ ਵੀ ਇੱਕ ਸ਼ਬਦ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਥੋੜੀ ਹੋਰ ਚਲਾ। ਬਾਹਰ ਚਲਾਉਣਾ।
ਅਰਦਾਸ ਹਮਾਰੀ, ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਜੀਉ ਪਿੰਡ ਸਭ ਤੇਰਾ। ਤੁਧ ਆਗੈ ਅਰਦਾਸ ਹਮਾਰੀ, ਅਰਦਾਸ ਹਮਾਰੀ।
ਪਿੱਛੇ ਕਰ, ਸਟੈਂਡ ਉਹ ਸਹੀ ਨਹੀਂ ਆਣਾ। ਨਮਸਕਾਰ ਵਾਲੀ ਸੰਗਤ ਆਉਂਦੀ ਹੈ।
ਸਭ ਤੇਰਾ। ਤੁਧ ਆਗੈ।
ਨਹੀਂ ਯਾਰ,
ਦੁਬਾਰਾ ਕੱਟ ਕੇ ਲਾ।
ਹੋ ਗਿਆ, ਸ਼ੋ ਹੋ ਰਿਹਾ।
ਦੇਖੀ।
ਚੱਲ ਪਿਆ, ਰੀਸੈਟ ਕਰ ਦੁਬਾਰਾ।
ਚੀਤ ਆਵੈ ਤਾਂ ਸਦਾ ਦਿਆਲਾ, ਲੋਗਨ ਕਿਆ ਵਿਚਾਰੇ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੋ ਕਿਸਨੂੰ ਕਹੀਐ, ਸਗਲੇ ਜੀ ਤੁਮਾਰੇ, ਸਗਲੇ ਜੀ ਤੁਮਾਰੇ।